America ਦੇ ਸ਼ਹਿਰ ਫਲੋਰੀਡਾ ਦੇ ਵਿੱਚ ਜਿਹੜਾ ਟਰੱਕ ਹਾਦਸਾ ਵਾਪਰਿਆ, ਗਲਤ ਤਰੀਕੇ ਦੇ ਨਾਲ ਯੂ ਟਰਨ ਲੈਣ ਦਾ ਦੋਸ਼ ਲੱਗਾ। ਹਰਜਿੰਦਰ ਸਿੰਘ ਨਾਂ ਦਾ ਮੁੰਡਾ 2018 ਦੇ ਵਿੱਚ America ਦੇ ਵਿੱਚ ਗਿਆ, ਮੈਕਸੀਕੋ ਵਾਲੀ ਕੰਧ ਪਾਰ ਕਰਕੇ ਗਿਆ। ਪੱਕੀ ਗੱਲ ਆ ਵੀ ਏਜੰਟ ਰਾਹੀਂ ਵੀ ਗਿਆ ਹੋਣਾ, ਜਿਵੇਂ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਾਂਦੇ ਆ, ਕਈ ਸਫਲ ਵੀ ਹੁੰਦੇ ਆ, ਕਈ ਅਸਫਲ ਵੀ ਹੁੰਦੇ ਆ। ਇਹ 2018 ਦੇ ਵਿੱਚ ਜਦੋਂ ਉੱਥੇ ਨੌਜਵਾਨ ਗਿਆ, ਇਹ ਉੱਥੋਂ ਦੀ ਫੋਰਸ ਦੇ ਵੱਲੋਂ ਜਾਂ ਕਹਿ ਲਈਏ ਸਿਕਿਉਰਿਟੀ ਦੇ ਵੱਲੋਂ ਇਹ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ ਦੇ ਵਿੱਚ ਜਿਵੇਂ ਕਿ ਉੱਥੋਂ ਦੀ ਕਾਨੂੰਨੀ ਪ੍ਰਕਿਰਿਆ, ਉਹਦੇ ਤਹਿਤ ਇਹਨੂੰ ਕੰਮ ਕਰਨ ਦੀ ਇਜਾਜ਼ਤ ਵੀ ਮਿਲੀ। ਇਹਦੇ ਕੋਲੇ ਹੁਣ ਟਰੱਕ ਚਲਾਉਣ ਵਾਲਾ ਲਾਇਸੈਂਸ ਵੀ ਆ ਕਮਰਸ਼ੀਅਲ। ਤੇ ਪਰ ਜਦੋਂ ਹੁਣ ਇਹਦੇ ਹੱਥੀਂ ਹਾਦਸਾ ਵਾਪਰ ਗਿਆ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਇੱਕ ਵਰਗ ਇਹ ਗੱਲ ਕਹਿੰਦਾ ਕਿ ਭਾਈ ਕੋਈ ਨਹੀਂ ਚਾਹੁੰਦਾ ਕਿ ਹਾਦਸਾ ਇਵੇਂ ਵਾਪਰੇ। ਸਾਰੇ ਲੋਕ ਕੋਈ ਵੀ ਗੱਡੀ ਚਲਾਉਣੀ ਹੋਵੇ, ਮੋਟਰਸਾਈਕਲ ਚਲਾਉਣਾ ਹੋਵੇ, ਕਾਰ ਚਲਾਉਣੀ ਆ, ਬੱਸ ਚਲਾਉਣੀ ਆ, ਟਰੱਕ ਚਲਾਉਣਾ, ਮੱਥਾ ਟੇਕ ਕੇ ਬਾਬੇ ਦਾ ਨਾਂ ਲੈ ਕੇ ਫੇਰ ਹੀ ਆਪਾਂ ਗੱਡੀ 'ਚ ਬਹਿੰਦੇ ਆ ਤੇ ਫੇਰ ਹੀ ਆਪਾਂ ਉਹਨੂੰ ਸੈਲਫ ਮਾਰਦੇ ਆ ਤੇ ਫੇਰ ਆਪਾਂ ਉਹਨੂੰ ਤੋਰਦੇ ਆ। ਕਿਸੇ ਨੂੰ ਕੋਈ ਮਾਰਨਾ ਨਹੀਂ ਚਾਹੁੰਦਾ। ਬਿਲਕੁਲ ਠੀਕ ਗੱਲ ਆ। ਹਰਜਿੰਦਰ ਸਿੰਘ ਦੇ ਪ੍ਰਤੀ ਸਾਡੀ ਜਜ਼ਬਾਤੀ ਪ੍ਰਤੀਕਿਰਿਆ ਹੈ, ਬਿਲਕੁਲ ਠੀਕ ਆ। ਅਸੀਂ ਆਪਦੇ ਭਾਈਚਾਰੇ ਦੇ ਪ੍ਰਤੀ ਸੁਲੱਖਣੀ ਸੋਚ ਵੀ ਰੱਖੀਏ, ਅਸੀਂ ਆਪਦੇ ਭਾਈਚਾਰੇ ਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰੀਏ, ਜਿਵੇਂ ਕਿ ਹੁਣ ਪਟੀਸ਼ਨ ਦੇ ਉੱਤੇ ਦਸਤਖਤ ਦਰ ਦਸਤਖਤ ਹੋ ਰਹੇ ਆ। ਚਲੋ ਇਹ ਪਟੀਸ਼ਨ ਬਹੁਤ ਵੱਡੀ ਵੀ ਹੋਣੀ ਆ। ਇਹਦੇ ਕਰਕੇ ਹੁਣ ਜਦੋਂ ਕਾਨੂੰਨ ਆ ਜਿਹੜਾ ਉੱਥੋਂ ਦਾ ਅਮਰੀਕਨ ਕਾਨੂੰਨ, ਉਹਦੇ ਵਿੱਚ ਕੀ ਤਬਦੀਲੀ ਆਉਂਦੀ ਆ, ਕੀ ਹਰਜਿੰਦਰ ਸਿੰਘ ਦੇ ਪ੍ਰਤੀ ਕੋਈ ਰਿਆਇਤ ਵਰਤੀ ਜਾਂਦੀ ਕਿ ਨਹੀਂ ਵਰਤੀ ਜਾਂਦੀ, ਇਹ ਆਉਣ ਵਾਲੇ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਮਾਮਲਾ ਕਿਉਂਕਿ ਇਹ ਉੱਥੋਂ ਦੇ ਕਾਨੂੰਨ ਦੇ ਨਾਲ ਸੰਬੰਧਿਤ ਹੋ ਗਿਆ, ਉੱਥੋਂ ਦੇ ਕਾਨੂੰਨ ਨੇ ਹਰਜਿੰਦਰ ਸਿੰਘ ਨੂੰ ਡਿਪੋਰਟ ਕਰਨਾ ਜਾਂ ਲੰਮੀ ਸਜ਼ਾ ਦੇਣੀ ਆ ਜਾਂ ਘੱਟ ਸਜ਼ਾ ਦੇਣੀ ਆ, ਇਹ ਵਕੀਲਾਂ ਦੀ ਆਪਸੀ ਬਹਿਸ ਦੇ ਉੱਤੇ ਨਿਰਭਰ ਕਰਦੀ ਗੱਲ ਹੋਣੀ ਆ। ਮੈਂ ਇੱਥੇ ਬੈਠਾ ਬਹਿਸ ਕਰੀ ਜਾਵਾਂ, ਤੁਸੀਂ ਮੈਨੂੰ ਗਾਲਾਂ ਕੱਢੀ ਜਾਓ, ਮੈਂ ਤੁਹਾਨੂੰ ਗਾਲਾਂ ਕੱਢੀ ਜਾਵਾਂ, ਇਹਦੇ ਨਾਲ ਕਾਨੂੰਨ ਦੇ ਉੱਤੇ ਕੋਈ ਅਸਰ ਨਹੀਂ ਪੈਣਾ। ਪਹਿਲੀ ਨਜ਼ਰ ਇਹ ਆਪਾਂ ਨੂੰ ਪਤਾ ਹੀ ਆ ਕਿ ਇਸ ਬੰਦੇ ਦੇ ਕੋਲੋਂ ਗਲਤੀ ਹੋਈ ਆ, ਯੂ ਟਰਨ ਇਹਨੇ ਗਲਤ ਤਰੀਕੇ ਨਾਲ ਲਿਆ, ਜਿਹਦੇ ਕਰਕੇ ਤਿੰਨ ਲੋਕਾਂ ਦੀ ਮੌਤ ਹੋਈ ਆ। ਅਸੀਂ ਹਰਜਿੰਦਰ ਸਿੰਘ ਦੇ ਪਰਿਵਾਰ ਦੀ ਸਥਿਤੀ ਨੂੰ ਸਮਝਦੇ ਹਾਂ, ਅਸੀਂ ਹਰਜਿੰਦਰ ਸਿੰਘ ਦੇ ਨਾਲ ਹਮਦਰਦੀ ਰੱਖਦੇ ਹਾਂ। ਇਹ ਵੀ ਸਾਨੂੰ ਪਤਾ ਕਿ ਉਹ ਕਿਸੇ ਦਾ ਕਤਲ ਨਹੀਂ ਕਰਨਾ ਚਾਹੁੰਦਾ ਹੋਊਗਾ, ਕੋਈ ਨਹੀਂ ਚਾਹੁੰਦਾ ਹੁੰਦਾ। ਪਰ ਹਰਜਿੰਦਰ ਸਿੰਘ ਦੇ ਵੱਲੋਂ ਜਿਹੜੀ ਗਲਤੀ ਕੀਤੀ ਗਈ ਜਾਂ ਜਿਹੜੀ ਉਹਦੇ ਕੋਲੋਂ ਗਲਤੀ ਹੋ ਗਈ, ਉਹਦੇ ਕਰਕੇ ਉਹਦੇ ਭਰਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਉਹਨੂੰ ਵੀ ਡਿਪੋਰਟ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ, ਜਿਹੜੀ ਕਿ ਮੀਡੀਆ 'ਚ ਖਬਰ ਆਈ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਭਰਾ ਦਾ ਨਾਂ ਹਰਨੀਤ ਸਿੰਘ ਆ। ਇਹ ਉਹਦੇ ਕੋਲੋਂ ਕੁਝ ਕੁ ਵਰ੍ਹੇ ਛੋਟਾ, ਇਹ ਵੀ 2 ਨੰਬਰ ਦੇ ਵਿੱਚ ਗਿਆ ਸੀ, ਜਿਵੇਂ ਕਿ ਪੰਜਾਬੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਾਂਦੇ ਆ। America ਦੇ ਵਿੱਚ, ਕੈਨੇਡਾ ਦੇ ਵਿੱਚ, ਦੁਨੀਆ ਦੇ ਹੋਰ ਦੇਸ਼ਾਂ ਦੇ ਵਿੱਚ ਉਵੇਂ ਕਾਨੂੰਨ ਨਹੀਂ ਆ, ਸੜਕੀ ਕਾਨੂੰਨ, ਜਿਵੇਂ ਕਿ ਸਾਡੇ ਭਾਰਤ ਦੇ ਵਿੱਚ ਆ। ਤੇ ਇਹ ਵੀ ਗੱਲ ਸੱਚੀ ਆ ਕਿ America, ਕੈਨੇਡਾ ਜਾਂ ਦੁਨੀਆ ਦਾ ਕੋਈ ਵੀ ਹੋਰ ਮੁਲਕ ਹੋਵੇ, ਉਹਦੇ ਵਿੱਚ ਸਾਡੇ ਟਰੱਕ ਡਰਾਈਵਰਾਂ ਦਾ, ਸਾਡੇ ਡਰਾਈਵਰ ਭਾਈਚਾਰੇ ਦਾ, ਟੈਕਸੀ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਆ ਆਰਥਿਕਤਾ ਦੇ ਵਿੱਚ। ਜਿਵੇਂ ਕਿ ਇਸ ਵੇਲੇ America ਦੇ ਵਿੱਚ 1.5 ਲੱਖ ਦੇ ਕਰੀਬ ਪੰਜਾਬੀ ਟਰੱਕ ਡਰਾਈਵਰ ਆ, ਜਿਹੜੇ ਕਿ ਕਮਰਸ਼ੀਅਲ ਤੌਰ ਦੇ ਉੱਤੇ ਡਰਾਈਵਿੰਗ ਕਰਦੇ ਆ, ਜਿਹੜੇ ਕਿ ਢੋਆ ਢਵਾਈ ਦਾ ਸਮਾਨ ਇੱਕ ਤੋਂ ਦੂਜੀ ਥਾਂ ਤੱਕ ਪਹੁੰਚਾਉਂਦੇ ਆ। ਤੇ ਜਿੰਨੀ ਕੁ ਮੈਨੂੰ ਰਿਪੋਰਟ ਰਾਹੀਂ ਜਾਣਕਾਰੀ ਮਿਲੀ ਆ, ਹਾਲੇ America ਦੇ ਵਿੱਚ 60,000 ਡਰਾਈਵਰਾਂ ਦੀ ਕਮੀ ਆ।
60,000 ਡਰਾਈਵਰਾਂ ਦੀ ਕਮੀ ਆ, ਪਰ ਹਰਜਿੰਦਰ ਸਿੰਘ ਦੀ ਇਸ ਗਲਤੀ ਦੇ ਕਰਕੇ ਉੱਥੋਂ ਦੇ ਜਿਹੜੇ ਆ ਮੰਤਰੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆ ਜੀ ਕਿ ਵਰਕ ਵੀਜ਼ਾ ਡਰਾਈਵਰ ਆਧਾਰਿਤ ਅਸੀਂ ਦੇਣਾ ਬੰਦ ਕਰ ਦਿੱਤਾ। ਜਿਹੜੇ ਇੱਥੇ ਨੇ ਪਹਿਲਾਂ ਹੀ, ਉਹਨਾਂ ਦੇ ਉੱਤੇ ਇਹਦਾ ਅਸਰ ਨਹੀਂ ਹੋਊਗਾ, ਪਰ ਜਿਹੜੇ ਵਿਦੇਸ਼ ਦੇ ਵਿੱਚੋਂ, ਜਿਹੜੇ ਭਾਰਤ ਦੇ ਵਿੱਚੋਂ, ਜਿਹੜੇ ਇਧਰਲੇ ਪਾਸਿਓਂ ਉਧਰਲੇ ਪਾਸੇ ਜਾਣਾ ਚਾਹੁੰਦੇ ਟਰੱਕ ਡਰਾਈਵਰ ਦੇ ਤੌਰ ਦੇ ਉੱਤੇ, ਉਹਨਾਂ ਦੇ ਜਿਹੜੇ ਆ ਵਰਕ ਵੀਜ਼ੇ ਉਹ ਰੱਦ ਕਰ ਦਿੱਤੇ ਗਏ ਆ। ਉਹ ਆਰਜ਼ੀ ਤੌਰ ਦੇ ਉੱਤੇ ਰੱਦ ਹੋਏ ਆ, ਸ਼ਾਇਦ ਉਹ ਭਵਿੱਖ ਦੇ ਵਿੱਚ ਫੇਰ ਖੁੱਲ੍ਹ ਜਾਣ ਜਾਂ ਨਹੀਂ ਖੁੱਲ੍ਹਣਗੇ, ਇਹਦੇ ਬਾਰੇ ਮੈਨੂੰ ਗਿਆਨ ਨਹੀਂ ਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਹਰਜਿੰਦਰ ਸਿੰਘ ਦੇ ਬਾਰੇ ਜੋ ਸੋਸ਼ਲ ਮੀਡੀਆ ਦੇ ਬਾਰੇ ਚਰਚਾ ਚੱਲ ਰਹੀ ਹੈ, ਸੋਸ਼ਲ ਮੀਡੀਆ ਤੇ ਗੱਲਬਾਤ ਹੋ ਰਹੀ ਆ, ਇਹ ਕਿੰਨੀ ਕੁ ਸਾਰਥਕ ਆ? ਕਈ ਤਾਂ ਹੈਗੇ ਜੀ ਕਾਨੂੰਨ ਦੇ ਜਾਣਕਾਰ ਜਿਹੜੇ ਕਿ America ਦੇ ਵਿੱਚ ਵਸਦੇ ਆ ਜਾਂ ਦੁਨੀਆ ਦੇ ਕਿਸੇ ਹੋਰ ਹਿੱਸੇ 'ਚ ਵੀ ਵਸਦੇ ਆ, ਪਰ ਉਹ ਜਾਣਦੇ ਆ ਕਿ ਭਾਈ ਇਹਦੇ ਵਿੱਚ ਆਹ ਨੁਕਤਾ ਇਉਂ ਹੋ ਸਕਦਾ, ਆਹ ਨੁਕਤਾ ਇਉਂ ਹੋ ਸਕਦਾ। ਕੁਝ ਲੋਕ ਇਹ ਗੱਲ ਕਹਿੰਦੇ ਕਿ ਭਾਈ ਇਹਨਾਂ ਨੁਕਤਿਆਂ ਨੂੰ ਆਧਾਰ ਬਣਾ ਕੇ ਆਪਾਂ ਸਜ਼ਾ ਕਟਵਾ ਸਕਦੇ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਕਿ ਅਸੀਂ ਉੱਥੇ ਮਾਫੀ ਦੀ ਅਪੀਲ ਵੀ ਪਾਵਾਂਗੇ, ਉਹਦੇ ਉੱਤੇ ਵੀ ਗੱਲ ਬਣ ਸਕਦੀ ਆ, ਸ਼ਾਇਦ ਬਣ ਵੀ ਜਾਵੇ, ਸਾਨੂੰ ਪਤਾ ਨਹੀਂ। ਪਰ ਸੋਸ਼ਲ ਮੀਡੀਆ ਦੇ ਉੱਤੇ ਲੜਦੇ ਹੋਏ ਕਈ ਲੋਕ ਮੈਨੂੰ ਅੱਜ ਉਵੇਂ ਹੀ ਲੱਗਦੇ ਆ ਜਿਵੇਂ ਕਿ ਟਰੈਕਟਰ ਵਾਲੀ ਕੁੜੀ ਤੇ ਕੈਨੇਡਾ ਵਾਲੇ ਮੁੰਡੇ ਦੇ ਪਿੱਛੇ ਪਿਛਲੇ ਦਿਨੀ ਲੜਦੇ ਸੀ। ਨਾ ਕਿਸੇ ਨੂੰ ਟਰੈਕਟਰ ਵਾਲੇ ਬਾਰੇ ਪਤਾ ਸੀ, ਕੁੜੀ ਬਾਰੇ, ਨਾ ਕਿਸੇ ਨੂੰ ਮੁੰਡੇ ਦੀ ਸੱਚਾਈ ਦਾ ਪਤਾ ਸੀ। ਉਹਨਾਂ ਨੇ ਸਮਝੌਤਾ ਕਰ ਲਿਆ ਤੇ ਪੰਜਾਬੀ ਆਪਸ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਗੁੱਥਮ ਗੁੱਥਾ ਹੋਈ ਗਏ, ਧੀ ਭੈਣ ਇੱਕ ਕਰੀ ਗਏ। ਹੁਣ ਉਧਰੋਂ ਖਹਿੜਾ ਛੁੱਟਿਆ, ਉਹ ਤਾਂ ਇਕੱਠੇ ਹੋ ਗਏ, ਥੋੜ੍ਹਾ ਜਿਹਾ ਟਿਕਾ ਆਇਆ। ਹੁਣ ਇਧਰਲੇ ਪਾਸੇ ਆਪਾਂ ਹਰਜਿੰਦਰ ਸਿੰਘ ਦੇ ਮੁੱਦੇ ਨੂੰ ਮੁੱਖ ਰੱਖ ਕੇ ਤੇ ਆਪਸ ਦੇ ਵਿੱਚ ਭਿੜ ਰਹੇ ਆ। ਕਈ ਲੋਕ ਇਹ ਗੱਲ ਕਹਿੰਦੇ ਆ, America ਕਿਹੜਾ ਚੰਗਾ, ਉਹ ਕਿਹੜਾ ਸਾਰੇ ਕੰਮ ਵਧੀਆ ਹੀ ਕਰਦਾ, ਜਦੋਂ ਸਾਡੇ ਭਾਈਚਾਰੇ ਦੇ ਬੰਦੇ ਨੂੰ ਕੋਈ ਮਾਰ ਜਾਂਦਾ ਉਦੋਂ ਕਿਹੜਾ ਫਾਹੇ ਲਾ ਦਿੰਦੇ ਆ, ਸਾਡੇ ਵੀਰ ਨੂੰ ਛੱਡਣਾ ਚਾਹੀਦਾ। ਬਿਲਕੁਲ ਠੀਕ ਹੈ, ਤੁਸੀਂ ਆਪਣੀ ਥਾਂ ਤੇ ਜਜ਼ਬਾਤੀ ਠੀਕ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਜਿਹੜੇ ਤਿੰਨ ਮਰ ਗਏ ਉਹ ਵੀ ਤਾਂ ਕਿਸੇ ਦੀ ਮਾਂ ਦੇ ਪੁੱਤ ਸੀ, ਉਹ ਜਿਹੜੀ ਔਰਤ ਦੁਨੀਆ ਦੇ ਉੱਤੇ ਨਹੀਂ ਰਹੀ ਉਹਦਾ ਵੀ ਕੋਈ ਕਸੂਰ ਨਹੀਂ ਸੀ। ਕਈ ਲੋਕ ਇਹ ਗੱਲ ਕਹਿੰਦੇ ਆ ਵੀ ਜੇਕਰ ਉਹਨੇ ਯੂ ਟਰਨ ਗਲਤ ਲੈ ਲਿਆ ਤੇ ਜਿਹੜੀ ਗੱਡੀ ਮਿੰਨੀ ਵੈਨ ਤੇਜ਼ ਆ ਰਹੀ ਆ ਉਹਨੂੰ ਨਹੀਂ ਪਤਾ ਸੀ ਬ੍ਰੇਕ ਮੈਂ ਕਦੋਂ ਲਾਉਣੀ ਆ। ਨਾ ਅਸੀਂ ਉੱਥੇ ਸੀ, ਸਾਨੂੰ ਬ੍ਰੇਕ ਦੇ ਬਾਰੇ ਪਤਾ ਵੀ ਉਹ ਕਿੰਨੇ ਮੀਟਰ ਤੋਂ ਪਿਛਾਂਹ ਬ੍ਰੇਕ ਉਹਨੇ ਲਾਈ ਆ ਕਿ ਨਹੀਂ ਲਾਈ। ਸਾਡੇ ਭਾਈਚਾਰੇ ਦੇ ਬੰਦੇ ਨੇ ਯੂ ਟਰਨ ਕਿਹੜੇ ਪਾਸੇ ਦੀ ਉੱਤੋਂ ਦੀ ਮੋੜਿਆ ਕਿ ਥੱਲੇ ਦੀ ਮੋੜਿਆ, ਸਾਨੂੰ ਇਹਦੇ ਬਾਰੇ ਕੋਈ ਵੀ ਗਿਆਨ ਨਹੀਂ। ਇਸ ਕਰਕੇ ਸਾਨੂੰ ਤਾਂ ਆਪਸ ਦੇ ਵਿੱਚ ਲੜਨ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਗੱਲ ਸੱਚੀ ਆ ਕਿ ਹਾਦਸੇ ਕਿਤੇ ਵੀ ਵਾਪਰਦੇ ਆ, ਭਾਰਤ ਦੇ ਵਿੱਚ ਕਿਹੜਾ ਘੱਟ ਵਾਪਰਦੇ ਆ। ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਭਾਰਤ ਦੇ ਵਿੱਚ ਲੋਕ ਮਰਦੇ ਆ। ਬੇਕਸੂਰ ਆ ਜਿਹੜੇ ਉਹਨਾਂ ਦੀ ਵੀ ਜਾਨ ਜਾਂਦੀ ਆ, ਕਸੂਰ ਜਿਨ੍ਹਾਂ ਦਾ ਹੁੰਦਾ ਉਹਨਾਂ ਦੀ ਤਾਂ ਚਲੋ ਜਾਂਦੀ ਜਾਂਦੀ ਕਈ ਵਾਰ। ਪਰ ਭਾਰਤ ਦੇ ਵਿਚਲੇ ਕਾਨੂੰਨ ਆ ਜਿਹੜੇ, ਇਹ America ਦੇ ਵਿੱਚ ਵੀ ਉਵੇਂ ਹੀ ਲਾਗੂ ਹੋਣ, ਕੈਨੇਡਾ 'ਚ ਉਵੇਂ ਲਾਗੂ ਹੋਣ, ਇਹ ਜ਼ਰੂਰੀ ਨਹੀਂ। ਇੱਥੇ ਆਮ ਤੌਰ ਦੇ ਉੱਤੇ ਗੱਡੀ ਜਦੋਂ ਕਾਸੇ 'ਚ ਵੱਜਦੀ ਆ ਤੇ ਬੰਦੇ ਨੂੰ ਹੁੰਦਾ ਵੀ ਮੈਨੂੰ ਕੁੱਟਣਗੇ, ਇਸ ਕਰਕੇ ਬੰਦਾ ਗੱਡੀ ਛੱਡ ਕੇ ਭੱਜ ਜਾਂਦਾ। ਪਰ ਉੱਥੇ ਹਰਜਿੰਦਰ ਸਿੰਘ ਦੀ ਜਿਹੜੀ ਅਸੀਂ ਵੀਡੀਓ ਦੇਖੀ ਆ, ਉਹ ਹਰਜਿੰਦਰ ਸਿੰਘ ਪਿਛਾਂਹ ਨੂੰ ਮੂੰਹ ਕਰਕੇ ਤਾਕੀ ਵਿੱਚ ਦੀ ਵੇਖਦਾ, ਪਰ ਉਹਦੇ ਚਿਹਰੇ ਦੇ ਪ੍ਰਭਾਵ ਇਉਂ ਆ ਵੀ ਜਿਵੇਂ ਕੁਝ ਹੋਇਆ ਵਾਪਰਿਆ ਨਹੀਂ। ਕਹਿੰਦੇ ਉਹ ਕੈਲੀਫੋਰਨੀਆ ਦੇ ਵੱਲ ਭੱਜ ਗਿਆ, ਉੱਥੋਂ ਉਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਸ਼ਾਇਦ ਉਹਦੀ ਵੀ ਬਚਣ ਦੀ ਇੱਛਾ ਹੋਵੇ। ਹਾਦਸੇ ਤੋਂ ਬਾਅਦ ਹਰ ਕੋਈ ਚਾਹੁੰਦਾ ਹੁੰਦਾ ਜੀ ਕਿ ਮੇਰੇ ਨਾਲ ਜਿਹੜਾ ਇਸ ਵੇਲੇ ਮਸਲਾ ਜੁੜ ਰਿਹਾ, ਮੈਂ ਇਹਦੇ ਤੋਂ ਬਚਣ ਦੀ ਕੋਸ਼ਿਸ਼ ਕਰਾਂ। ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਫੜਨ ਦੀ ਕੀਤੀ ਤੇ ਪੁਲਿਸ ਇੱਥੇ ਕਾਮਯਾਬ ਹੋ ਗਈ।
ਸਵਾਲ ਇਹ ਪੈਦਾ ਹੁੰਦਾ ਕਿ ਆਪਾਂ ਨੂੰ ਕਿੰਨੀ ਕੁ ਜਾਣਕਾਰੀ ਆ। ਸਵਾਲ ਇਹ ਪੈਦਾ ਹੁੰਦਾ ਕਿ ਜੋ ਰੌਲਾ ਅਸੀਂ ਆਪਸ ਦੇ ਵਿੱਚ ਪਾ ਰਹੇ ਹਾਂ, ਇਹਦਾ ਅਮਰੀਕੀ ਕਾਨੂੰਨ ਦੇ ਉੱਤੇ ਕਿੰਨਾ ਕੁ ਅਸਰ ਪੈਣਾ। ਸਵਾਲ ਇਹ ਪੈਦਾ ਹੁੰਦਾ ਜੀ ਕਿ ਅਸੀਂ ਭਾਰਤ ਦੇ ਵਿੱਚ ਸਹੀ ਤਰੀਕੇ ਨਾਲ ਕਿੰਨਾ ਕੁ ਟਰੱਕ ਚਲਾਉਂਦੇ ਆ ਜਾਂ ਮੋਟਰਸਾਈਕਲ ਚਲਾਉਂਦੇ ਜਾਂ ਕਾਰ ਚਲਾਉਂਦੇ ਆ। ਪਹਿਲਾਂ ਸਾਨੂੰ ਆਪਣੇ ਭਾਰਤ ਵਿਚਲੀਆਂ ਹੀ ਖਾਮੀਆਂ ਦੂਰ ਕਰਨੀਆਂ ਚਾਹੀਦੀਆਂ। ਮੈਨੂੰ ਆਪਣੇ ਵਿਚਲੀਆਂ, ਰੌਲਾ ਪਾਉਣ ਵਾਲਿਆਂ ਨੂੰ ਆਪਣੇ ਵਿਚਲੀਆਂ, ਵੀ ਸਾਡੇ ਕਰਕੇ ਕਈ ਵਾਰ ਕਿੰਨੇ ਲੋਕ ਹਾਦਸਾਗ੍ਰਸਤ ਹੋਏ ਆ। ਅਸੀਂ ਪਹਿਲਾਂ ਆਪ ਬਦਲੀਏ, ਭਾਰਤ ਦੇ ਕਾਨੂੰਨ ਦੇ ਬਾਰੇ ਫਿਕਰ ਕਰੀਏ, ਅਸੀਂ America ਦੇ ਕਾਨੂੰਨ ਦੇ ਵਿੱਚ ਇਸ ਵੇਲੇ ਗੁਣਾ ਘਟਾਓ ਕਰਨੀ ਬੰਦ ਕਰੀਏ, ਕਿਉਂਕਿ ਉਹਦਾ ਅਸਰ ਵੀ ਕੋਈ ਨਹੀਂਗਾ। ਉਹ ਤਾਂ ਇੱਥੇ ਆਪਾਂ ਭੜਾਸ ਕੱਢ ਲਈ, ਆਪਾਂ ਮੁਖਤਿਆਰ ਸਿੰਘ ਨੇ ਦੀਪਕ ਕੁਮਾਰ ਨੂੰ ਗਾਲਾਂ ਕੱਢਤੀਆਂ, ਦੀਪਕ ਨੇ ਰਜੇਸ਼ ਨੂੰ ਕੱਢਤੀਆਂ, ਰਜੇਸ਼ ਨੇ ਸੰਤ ਸਿੰਘ ਨੂੰ ਕੱਢਤੀਆਂ। ਇਹ ਤਾਂ ਆਪਸ ਦੇ ਵਿੱਚ ਚੱਲੀ ਜਾਂਦਾ ਨਾ। ਪਰ ਆਪਾਂ ਇਸ ਗੱਲ ਦੇ ਉੱਤੇ ਉਲਾਰਵਾਦੀ ਨਾ ਹੋਈਏ। ਇਹ ਗੱਲ ਬਿਲਕੁਲ ਸੱਚ ਆ, ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਉਹਦੇ ਵੱਲੋਂ ਗਲਤ ਯੂ ਟਰਨ ਲੈਣ ਦੇ ਕਰਕੇ ਤਿੰਨ ਬੇਕਸੂਰ ਮਾਰੇ ਗਏ ਆ। ਇਹ ਵੀ ਗੱਲ ਸੱਚ ਆ ਕਿ ਸਾਡੇ ਭਾਈਚਾਰੇ ਦਾ ਬੰਦਾ, ਇਸ ਕਰਕੇ ਸਾਡੇ ਜਜ਼ਬਾਤ ਨਾਲ ਜੁੜੇ ਆ। ਇਹ ਵੀ ਗੱਲ ਸੱਚੀ ਆ ਕਿ ਉਹਦੀ ਇਸ ਗਲਤੀ ਦੇ ਕਰਕੇ ਪੰਜਾਬ ਦੇ ਤੇ ਭਾਰਤ ਦੇ ਹੋਰ ਜਿਹੜੇ ਵੱਖ-ਵੱਖ ਡਰਾਈਵਰ ਵੀਜ਼ੇ ਤੇ ਜਾਣਾ ਚਾਹੁੰਦੇ ਆ, ਜਿਹਨਾਂ ਡਰਾਈਵਰ ਵਾਲਾ ਵਰਕ ਪਰਮਿਟ ਲੈਣਾ, ਉਹਨਾਂ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਗਈ ਆ। ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ ਵੀ ਜੇਕਰ ਗਲਤੀ ਕੋਈ ਜਾਣੇ ਵਿੱਚ ਕਰੇ, ਕੋਈ ਅਣਜਾਣੇ ਦੇ ਵਿੱਚ ਕਰੇ, ਕਈ ਵਾਰੀ ਗਲਤੀਆਂ ਕਰਨੀਆਂ ਚਾਹੁੰਦਾ ਨਹੀਂ ਹੁੰਦਾ ਬੰਦਾ, ਗਲਤੀ ਹੋ ਜਾਂਦੀ ਆ। ਕਈ ਵਾਰੀ ਜਿਹੜੇ ਸਾਡੇ ਪੰਜਾਬੀ, ਅਸੀਂ ਸ਼ੈਰੀਡਨ ਪਲਾਜ਼ਾ ਵੱਲ ਕੁਝ ਕੁ ਮੁੰਡੇ ਕੁੜੀਆਂ ਦੀਆਂ ਵੀਡੀਓ ਅਕਸਰ ਵੇਖੀਆਂ, ਜਿਹੜੇ ਕਿ ਜਾਣਬੁੱਝ ਕੇ ਇਲਤਾਂ ਕਰਦੇ, ਜਿਹੜੀਆਂ ਚੀਜ਼ਾਂ ਇੱਥੋਂ ਲੈ ਕੇ ਗਏ ਆ ਉੱਥੇ ਵੀ ਨਹੀਂ ਛੱਡਦੇ। ਉਹਨਾਂ ਦੇ ਕਰਕੇ ਵੀ ਅੱਜ ਤੱਕ ਕਿੰਨੇ ਸਟੂਡੈਂਟ, ਬੱਚੇ, ਮੁੰਡੇ ਕੁੜੀਆਂ ਦੇ ਭਵਿੱਖ ਦੇ ਉੱਤੇ ਸਵਾਲ ਖੜਾ ਹੋਇਆ। ਉਹਨਾਂ ਸਾਰਿਆਂ ਨੂੰ ਇੱਕੋ ਰੱਸੇ ਬੰਨਿਆ ਗਿਆ। ਗਲਤੀਆਂ ਕੁਝ ਕੁ ਦੀਆਂ, ਸਾਰੇ ਇੱਕੋ ਰੱਸੇ ਬੰਨੇ ਜਾਂਦੇ ਆ। ਇੱਥੇ ਵੀ ਹਰਜਿੰਦਰ ਸਿੰਘ ਦੇ ਕੋਲੋਂ ਹੋਈ ਗਲਤੀ ਦੇ ਨਾਲ ਤੇ ਸਾਰੇ ਇੱਕੋ ਰੱਸੇ ਬੰਨ੍ਹ ਦਿੱਤੇ ਨਾ ਉਹਨਾਂ ਨੇ, ਉੱਥੋਂ ਦੀ ਸਰਕਾਰ ਨੇ। ਉੱਥੇ ਵੀ ਰਾਜਨੀਤੀ ਚੱਲ ਪਈ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਰਾਜਨੀਤੀ ਕੀ ਚੱਲ ਪਈ ਆ। ਇਹ ਹੁਣ ਪਤਾ ਲੱਗਾ ਜੀ ਕੈਲੀਫੋਰਨੀਆ ਦੇ ਗਵਰਨਰ ਦੇ ਉੱਤੇ ਡੋਨਲਡ ਟਰੰਪ ਸਰਕਾਰ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਆ। ਉਹ ਕਹਿੰਦੇ ਦੇਖੋ ਜੀ, ਤੁਸੀਂ ਇੱਥੇ ਸਿਸਟਮ ਨਹੀਂ ਸਹੀ ਹੈਗਾ ਤੇ ਇਹੋ ਜਿਹੇ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਹੁਣ ਉੱਥੋਂ ਦੇ ਗਵਰਨਰ ਆਫਿਸ ਦੇ ਵਿੱਚੋਂ ਖਬਰ ਆਈ ਆ, ਉਹ ਕਹਿੰਦੇ ਵੀ ਭਾਈ ਜਦੋਂ ਤੁਹਾਡੀ ਸਰਕਾਰ ਸੀ, ਇਹ ਤੁਹਾਡੇ ਵੱਲੋਂ ਕਿਹੜਾ ਘੱਟ ਕੀਤੀ ਗਈ ਆ, ਤੁਸੀਂ ਵੀ ਇਦਾਂ ਦਾ ਕੁਝ ਕਰਦੇ ਰਹੇ ਆ। ਅਸਲ ਵਿੱਚ ਜੋ ਬਾਈਡਨ ਦੀ ਸਰਕਾਰ ਸੀ ਜਦੋਂ ਇਸ ਮੁੰਡੇ ਨੂੰ, ਹਰਜਿੰਦਰ ਸਿੰਘ ਨੂੰ ਇਹ ਡਰਾਈਵਰ ਵਾਲਾ ਪਰਮਿਟ ਮਿਲਿਆ, ਜਦੋਂ ਉਹਨੂੰ ਉੱਥੇ ਡਰਾਈਵਿੰਗ ਲਾਇਸੈਂਸ ਮਿਲਿਆ, ਜਦੋਂ ਉਹਨੂੰ ਉੱਥੇ ਕਾਰੋਬਾਰੀ ਤੌਰ ਦੇ ਉੱਤੇ ਟਰੱਕ ਚਲਾਉਣ ਦੀ ਇਜਾਜ਼ਤ ਮਿਲੀ ਆ। ਇੱਕ ਤਾਂ ਇੱਥੋਂ ਇਹ ਗੱਲ ਕਲੀਅਰ ਹੋ ਗਈ ਵੀ ਜਿਹੜੀ ਰਾਜਨੀਤੀ ਪੰਜਾਬ ਤੇ ਸਮੁੱਚੇ ਭਾਰਤ ਦੇ ਵਿੱਚ ਇੱਕ ਧਿਰ ਦੂਜੀ ਧਿਰ ਦੀ ਪਿੱਠ ਲਵਾਉਣ ਲਈ ਕਰਦੀ ਆ, ਇਹ ਉੱਥੇ ਵੀ ਚੱਲ ਰਹੀ ਆ। America ਦੇ ਵਿੱਚ ਇਸ ਵੇਲੇ ਸਰਕਾਰ ਆ ਜਿਹੜੀ ਉਹ ਟਰੰਪ ਦੀ ਆ, ਪਰ ਕਈ ਸੂਬਿਆਂ ਦੇ ਵਿੱਚ ਇਸ ਤੋਂ ਉਲਟ ਵੀ ਆ। ਸੂਬਾਈ ਸਰਕਾਰਾਂ ਦੇ ਵਿੱਚ ਫਰਕ ਆ, ਦੇਸ਼ ਦੇ ਵਿੱਚ ਸਰਕਾਰ ਟਰੰਪ ਦੀ ਆ। ਉਹ ਆਪਸ ਦੇ ਵਿੱਚ ਭਿੜ ਰਹੇ ਵੀ ਤੁਸੀਂ ਕਿਹੜਾ ਚੰਗੇ ਆ, ਤੁਹਾਡੇ ਕਰਕੇ ਐ ਹੋਇਆ, ਉਹ ਕਹਿੰਦੇ ਤੁਸੀਂ ਐ ਕੀਤਾ, ਤੁਸੀਂ ਐ ਕੀਤਾ। ਇਹ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਉੱਤੇ ਸਵਾਲ ਖੜਾ ਕਰਨ ਲੱਗ ਪਏ ਇੱਕ ਦੂਜੇ ਦੇ ਉੱਤੇ ਕਿੜ ਕੱਢਣ ਦੇ ਲਈ ਜਾਂ ਦੂਜੇ ਦੀ ਪਿੱਠ ਲਵਾਉਣ ਦੇ ਲਈ। ਦੂਜੀ ਗੱਲ ਇਹ ਹੈ ਕਿ ਹਰਜਿੰਦਰ ਸਿੰਘ ਤੋਂ ਆਪਾਂ ਸਬਕ ਲਈਏ ਕਿ ਸੜਕੀ ਨਿਯਮਾਂ ਦੀ ਹਮੇਸ਼ਾ ਪਾਲਣਾ ਕਰਨੀ, ਇੱਥੇ ਵੀ ਤੇ ਉੱਥੇ ਵੀ।
ਇੱਥੇ ਆਪਾਂ ਹੋਰ ਗੱਲ ਸੋਚ ਲੈਂਦੇ ਵੀ ਚਲੋ ਕੋਈ ਨਹੀਂ, ਲੈ ਦੇ ਕੇ ਕਰ ਲੈਂਦੇ ਆ ਯਾਰ, ਵਿੱਚ ਬੰਦੇ ਪਾ ਲਾਂਗੇ, ਮਹੀਨੇ ਕੁ ਬਾਅਦ ਮਾਮਲਾ ਠੰਡਾ ਹੋ ਜਾਂਦਾ। ਸ਼ਾਇਦ ਉੱਥੇ ਹੋ ਜਾਏ ਜਾਂ ਨਾ ਹੋ ਜਾਏ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂਗਾ। ਜੇ ਹੋ ਵੀ ਜਾਵੇ, ਉਹਨਾਂ ਦੇ ਤਿੰਨਾਂ ਦੇ ਪਰਿਵਾਰਕ ਮੈਂਬਰ ਇਹ ਗੱਲ ਕਹਿ ਵੀ ਦੇਣ ਜੇ, ਤੇ ਫਿਰ ਪਤਾ ਨਹੀਂ ਉੱਥੋਂ ਦੇ ਕਾਨੂੰਨ ਨੇ ਕਿਹੜੇ ਪਾਸੇ ਦਾ ਮੋੜ ਕੱਟਣਾ। ਮੇਰੀ ਬੇਨਤੀ ਸਿਰਫ ਇਹ ਆ ਵੀ ਇਸ ਗੱਲ ਨੂੰ ਆਪਾਂ America ਦੇ ਕਾਨੂੰਨ ਨਾਲ ਸੰਬੰਧਿਤ ਹੀ ਸਮਝੀਏ। ਉੱਥੇ ਗਲਤੀ ਹੋਈ ਆ, ਉੱਥੇ ਹੀ ਫਲੋਰੀਡਾ, ਇਹ ਕੋਈ ਤਰਨਤਾਰਨ ਦੇ ਵਿੱਚ ਨਹੀਂ, ਫਰੀਦਕੋਟ ਦੇ ਵਿੱਚ ਨਹੀਂ, ਇਹ ਹੁਸ਼ਿਆਰਪੁਰ ਦੇ ਵਿੱਚ ਨਹੀਂ, ਇਹ ਮੁਕਤਸਰ ਸਾਹਿਬ ਦੇ ਵਿੱਚ ਨਹੀਂ, ਇਹ ਜਲੰਧਰ ਦੇ ਵਿੱਚ ਨਹੀਂ। America ਦੇ ਵਿੱਚ ਫਲੋਰੀਡਾ ਤੇ ਪੰਜਾਬ ਦੇ ਵਿੱਚ ਪੰਜਾਬੀ ਆਪਸ ਦੇ ਵਿੱਚ ਗਾਲੋ ਗਾਲੀ ਹੋਈ ਜਾਂਦੀ ਆ। ਮੈਂ ਦੋ ਤਿੰਨ ਅੱਜ ਟਿੱਪਣੀਆਂ ਦੇਖੀਆਂ, ਉਹਦੇ ਵਿੱਚ ਇੱਕ ਜਣਾ ਕਹਿੰਦਾ ਵੀ ਭਾਈ ਇਹ ਬੰਦੇ ਦਾ ਕਸੂਰ ਕੀ ਆ, ਇਉਂ ਤਾਂ ਗਲਤੀ ਕਿਸੇ ਤੋਂ ਵੀ ਹੋ ਜਾਂਦੀ ਆ। ਦੂਜਾ ਉਹਨੂੰ ਥੱਲੇ ਗਾਲਾਂ ਕੱਢ ਰਿਹਾ, ਚਵਲਾ ਤੂੰ ਕਿਹੜਾ ਚੰਗਾ, ਤੁਸੀਂ ਸ਼ਰਮ ਲਾਹੀ ਆ, ਤੁਸੀਂ ਆਪ ਕਿਹੋ ਜਿਹੇ ਆ, ਉਹਨੂੰ ਤਾਂ ਫਾਹੇ ਲੱਗਣਾ ਚਾਹੀਦਾ, ਉਹਨੂੰ ਫਾਹੇ ਲਾ ਦੇਣਾ ਚਾਹੀਦਾ, ਉਹ ਕਾਤਲ ਆ। ਉਹ ਆਪਸ ਦੇ ਵਿੱਚ ਲੜੀ ਜਾਂਦੇ, ਫਿਰ ਉਹ ਥੱਲੇ ਹੋਰ ਉਹਨੂੰ ਗਾਲਾਂ ਕੱਢੀ ਜਾਂਦੇ ਆ। ਤੁਹਾਡੀਆਂ ਇਹਨਾਂ ਗਾਲਾਂ ਦੇ ਨਾਲ ਉੱਥੋਂ ਦੇ ਕਾਨੂੰਨ ਦੇ ਉੱਤੇ ਕੋਈ ਅਸਰ ਨਹੀਂਗਾ। ਹਾਂ, ਜਿਹੜੀ ਪਟੀਸ਼ਨ ਚੱਲ ਰਹੀ ਆ, ਪਟੀਸ਼ਨ ਦਸਤਖਤੀ ਪਟੀਸ਼ਨ ਚੱਲਦੀ ਆ, ਹੋ ਸਕਦਾ ਇਹਦਾ ਕੋਈ ਭਵਿੱਖੀ ਅਸਰ ਹੋਵੇ, ਮੈਨੂੰ ਇਹਦੇ ਬਾਰੇ ਵੀ ਗਿਆਨ ਨਹੀਂ ਆ। ਪਰ ਇੰਨਾ ਗਿਆਨ ਜ਼ਰੂਰ ਆ ਵੀ ਪਹਿਲਾਂ ਤੁਸੀਂ ਟਰੈਕਟਰ ਵਾਲੀ ਕੁੜੀ ਤੇ ਕੈਨੇਡਾ ਵਾਲੇ ਮੁੰਡੇ ਦੇ ਪਿੱਛੇ ਖਪੇ, ਤੇ ਹੁਣ ਤੁਸੀਂ ਇਸ ਗੱਲ ਦੇ ਬਾਰੇ ਖਪੀ ਜਾਂਦੇ, ਨਾ ਤੁਸੀਂ ਫਲੋਰੀਡਾ ਦੇ ਵਿੱਚ ਜਾ ਕੇ ਦੇਖਿਆ। ਜਿਹੜੇ ਤਾਂ ਜਾਂਦੇ ਆ, ਜਿਨ੍ਹਾਂ ਨੂੰ ਉੱਥੋਂ ਦੇ ਬਾਰੇ ਪਤਾ, ਜਿਨ੍ਹਾਂ ਨੂੰ ਯੂ ਟਰਨ ਲੈਣਾ ਚਾਹੀਦਾ ਸੀ ਕਿ ਨਹੀਂ ਲੈਣਾ ਪਤਾ, ਜਿਹੜੇ ਉੱਥੋਂ ਦੇ ਕਾਨੂੰਨ ਦੇ ਬਾਰੇ ਜਾਣਦੇ ਆ, ਉਹ ਤਾਂ ਗੱਲ ਅਸੀਂ ਸਮਝੀ। ਪਰ ਬਾਕੀ ਮੇਰੇ ਵਰਗੇ ਬੈਠੇ ਇੱਥੇ ਐਵੇਂ ਹੀ ਨਾਲ ਦੇ ਸ਼ਹਿਰ ਵਾਲੇ ਨਾਲ ਵਿਗਾੜੀ ਜਾਣ, ਉਹ ਕਿਸੇ ਦੀ ਫੋਟੋ ਕੋਈ ਕਿਸੇ ਨੇ ਕਿਹੜੀ ਲਾਈ ਆ, ਉਹਦੇ ਪਿੱਛੇ ਗਾਲਾਂ ਕੱਢੀ ਜਾਣ ਵੀ ਲੈ ਤੂੰ ਸਾਹਮਣੇ ਆ ਜੇ ਬੰਦੇ ਦਾ ਪੁੱਤ ਆਂ ਤਾਂ। ਆਪਾਂ ਨੂੰ ਕੋਈ ਹੋਰ ਕੰਮ ਜੇ ਹੈਗਾ, ਆਪਾਂ ਉਹ ਕਰ ਲਈਏ। ਮੇਰੀ ਬੇਨਤੀ ਆ, ਹਰਜਿੰਦਰ ਸਿੰਘ ਆ ਜਿਹੜਾ, ਜਾਂ ਹਰਜਿੰਦਰ ਸਿੰਘ ਦਾ ਪਰਿਵਾਰ ਆ ਜਿਹੜਾ, ਉਹਦੇ ਨਾਲ ਹਮਦਰਦੀ ਆ। ਹਰਜਿੰਦਰ ਸਿੰਘ ਇਸ ਕਾਨੂੰਨੀ ਚੁੰਗਲ ਦੇ ਵਿੱਚੋਂ ਨਿਕਲ ਜਾਵੇ, ਹਰਜਿੰਦਰ ਸਿੰਘ ਦੇ ਪ੍ਰਤੀ ਹਮਦਰਦੀ ਦੀ ਭਾਵਨਾ ਵੀ ਹੋਵੇ, ਹਰਜਿੰਦਰ ਸਿੰਘ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਉਹਦੇ ਪਰਿਵਾਰ ਦੇ ਹਾਲਾਤ ਨੂੰ ਅਸੀਂ ਸਮਝ ਸਕਦੇ ਹਾਂ। ਕੋਈ ਵੀ ਬੰਦਾ ਇੱਥੋਂ ਮਜਬੂਰੀ 'ਚ ਜਾਂਦਾ, ਪਰ ਮੈਂ ਹਮੇਸ਼ਾ ਇਹ ਵੀ ਗੱਲ ਕਹਿਣਾ ਕਿ ਮਜਬੂਰੀ ਜਿਹੜੀ ਆ, ਹਾਲਾਤ ਆ ਜਿਹੜੇ ਵਰਤਮਾਨ, ਇਹ ਅਸੀਂ ਬਦਲਣ ਦੇ ਲਈ ਜਦੋਂ ਕਿਸੇ ਹੋਰ ਥਾਂ ਤੇ ਜਾਂਦੇ ਹਾਂ ਤਾਂ ਸਾਡੀਆਂ ਜ਼ਿੰਮੇਵਾਰੀਆਂ 100 ਗੁਣਾ ਵੱਧ ਜਾਂਦੀਆਂ ਵੀ ਸਾਡੇ ਕਰਕੇ ਕੁਝ ਐਸਾ ਨਾ ਹੋ ਜੇ ਜਿਹਦੇ ਕਰਕੇ ਸਾਡੀਆਂ ਖਬਰਾਂ ਉਲਟ ਤਰੀਕੇ ਦੇ ਨਾਲ ਆਉਣ, ਜਿਹਦੇ ਕਰਕੇ ਸਾਡੇ ਜਿਹੜੇ ਪੈਸੇ ਲੱਗੇ ਉਹ ਵੀ ਡੁੱਬ ਜਾਣ। ਪਤਾ ਨਹੀਂ ਕਿੰਨੇ ਪੈਸਿਆਂ ਦੇ ਵਿੱਚ 2018 ਦੇ ਵਿੱਚ ਕੰਧ ਟੱਪ ਕੇ ਮੈਕਸੀਕੋ ਵਾਲੀ ਹਰਜਿੰਦਰ ਸਿੰਘ ਗਿਆ ਹੋਣਾ ਉੱਥੇ, ਤੇ ਪਤਾ ਨਹੀਂ ਉਹਦਾ ਵਿਆਜ ਪੂਰਾ ਹੋਇਆ ਹੋਣਾ ਕਿ ਮੂਲ ਲੱਥਾ ਹੋਣਾ ਕਿ ਨਹੀਂ ਲੱਥਾ ਹੋਣਾ। ਪਰ ਜਿਹੜੀ ਬਿਪਤਾ ਆਣ ਪਈ ਆ, ਉਹਦੇ ਕਰਕੇ ਟੱਬਰ ਇੱਥੇ ਸੁੱਕ ਜਾਣਾ। ਇੱਥੋਂ ਦੇ ਟੱਬਰ ਦਾ ਵੀ ਆਸਰਾ ਬਣਨਾ ਚਾਹੀਦਾ ਤੇ ਹਰਜਿੰਦਰ ਸਿੰਘ ਦੇ ਲਈ ਪੰਜਾਬੀਆਂ ਦੀ ਹਮਦਰਦੀ ਦੀ ਅਸੀਂ ਕਦਰ ਕਰਦੇ ਹਾਂ, ਪਰ ਇਹ ਕਦਰ ਆਪਾਂ ਨੂੰ ਉਦੋਂ ਵੀ ਕਰਨੀ ਚਾਹੀਦੀ ਹੈ ਜਦੋਂ ਇੱਥੇ ਮੰਨ ਲਓ ਉਦਾਹਰਨ ਦੇ ਤੌਰ ਤੇ ਇੱਥੇ ਕੋਈ ਪ੍ਰਵਾਸੀ ਮਜ਼ਦੂਰ ਟਰਾਲਾ ਚਲਾ ਰਿਹਾ, ਉਹਦੇ ਕੋਲੋਂ ਤਿੰਨ ਪੰਜਾਬੀ ਮਰ ਜਾਣ, ਫਿਰ ਆਪਾਂ ਉਦੋਂ ਵੀ ਇਹ ਭਾਵਨਾ ਰੱਖਣੀ ਆ। ਫਿਰ ਗੱਲ ਇਹ ਵੀ ਆ, ਜੇ ਮੰਨ ਲਓ ਉੱਥੇ ਕੋਈ ਕਾਲਾ ਜਾਂ ਗੋਰਾ ਚਲਾ ਰਿਹਾ ਟਰਾਲਾ ਜਾਂ ਕੋਈ ਕਾਰ ਚਲਾ ਰਿਹਾ, ਉਹਦੇ ਕੋਲੋਂ ਦੋ ਜਾਂ ਤਿੰਨ ਪੰਜਾਬੀ ਜਾਂ ਕੋਈ ਹੋਰ ਦੀ ਮੌਤ ਹੋ ਜੇ, ਫਿਰ ਆਪਾਂ ਉੱਥੇ ਵੀ ਇਹ ਖਿਆਲ ਰੱਖਾਂਗੇ ਕਿ ਭਾਈ ਅਚਾਨਕ ਹੋਇਆ, ਕਿਸੇ ਦਾ ਕੋਈ ਜੀ ਥੋੜ੍ਹੀ ਕਰਦਾ ਸੀ ਕਤਲ ਕਰਨ ਨੂੰ, ਇਹ ਤਾਂ ਕਿਤੇ ਵੀ ਹਾਦਸਾ ਵਾਪਰ ਸਕਦਾ। ਫਿਰ ਆਪਾਂ ਮੌਕੇ ਦੇ ਮੁਤਾਬਕ ਬਦਲਿਆ ਨਾ ਕਰੀਏ, ਆਪਣਾ ਸਟੈਂਡ ਹੋਣਾ ਚਾਹੀਦਾ ਵੀ ਭਾਈ ਆਹ ਗੱਲ ਗਲਤ ਹੈ ਤਾਂ ਗਲਤ ਹੈ, ਆਹ ਸਹੀ ਹੈ ਤਾਂ ਸਹੀ ਹੈ। ਜੇ ਆਪਣਾ ਆ ਜੇ, ਸਾਡੇ ਵਿਚਾਰ ਕਈ ਵਾਰੀ ਹੋਰ ਹੋ ਜਾਂਦੇ ਆ, ਜੇ ਦੂਜਾ ਆ ਜੇ ਫਿਰ ਅਸੀਂ ਕਹਿ ਦਿੰਦੇ ਜੀ ਹੁਣ ਸਾਡੇ ਵਿਚਾਰ ਆਹ। ਹਰਜਿੰਦਰ ਸਿੰਘ ਦੇ ਪਰਿਵਾਰ ਨਾਲ ਹਮਦਰਦੀ, ਹਰਜਿੰਦਰ ਸਿੰਘ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ, ਉਹਨੂੰ ਡਿਪੋਰਟ ਨਾ ਕੀਤਾ ਜਾਵੇ, ਇਹ ਅਸੀਂ ਇੱਛਾ ਪਾਲਦੇ ਹਾਂ, ਪਰ ਸਾਡੀ ਇੱਛਾ ਮੁਤਾਬਕ ਥੋੜ੍ਹੀ ਉਹਨੂੰ ਰੱਖਣਾ ਜਾਂ ਕੱਢਣਾ। ਉਹਦੇ ਭਰਾ ਨੂੰ ਹਰਨੀਤ ਨੂੰ ਫੜ ਲਿਆ, ਸਾਡੀ ਇੱਛਾ ਮੁਤਾਬਕ ਥੋੜ੍ਹੀ ਫੜਿਆ, ਸਾਨੂੰ ਤਾਂ ਪਤਾ ਵੀ ਨਹੀਂ ਸੀ। ਸੋ ਪੰਜਾਬੀਓ, ਆਪਸ ਦੇ ਵਿੱਚ ਨਾ ਲੜੋ। ਉੱਥੋਂ ਦੇ ਡਰਾਈਵਰ ਭਾਈਚਾਰੇ ਤੇ ਸਾਨੂੰ ਬਹੁਤ ਮਾਣ ਆ। ਉੱਥੇ ਸਖਤੀਆਂ ਕੀਤੀਆਂ ਜਾ ਰਹੀਆਂ ਵੀ ਭਾਈ ਜਿਹਨੂੰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ ਤੇ ਉਹਦੇ ਲਈ ਵੀ ਭਵਿੱਖ ਦੇ ਵਿੱਚ ਕਹਿੰਦੇ ਵੀ ਦਿੱਕਤਾਂ ਖੜੀਆਂ ਹੋਣਗੀਆਂ। ਡਰਾਈਵਰ ਉੱਥੋਂ ਦੀ ਰੀੜ੍ਹ ਦੀ ਹੱਡੀ ਆ, ਇਹਨੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਾਡੇ ਪੰਜਾਬੀ ਵੀਰ ਵੀ ਚੜ੍ਹਦੀ ਕਲਾ 'ਚ ਰਹਿਣ। ਇਸ ਗੱਲ ਨੂੰ ਕਾਨੂੰਨ ਤੇ ਛੱਡ ਦਈਏ ਇੱਕ ਦੂਜੇ ਦੇ ਬਾਰੇ ਗਲਤ ਮਲਤ ਬੋਲਣ ਦੇ ਨਾਲੋਂ।